ਜਦੋਂ ਵੀ ਅਸੀਂ ਤਰੱਕੀ ਦੀ ਗੱਲ ਕਰਦੇ ਹਾਂ, ਸੁਪਰ ਪਾਵਰ ਦੀ ਗੱਲ ਕਰਦੇ ਹਾਂ, ਤਾਂ ਅਮਰੀਕਾ ਪੂਰੇ ਵਰਲਡ ਦੇ ਵਿੱਚ ਸਭ ਤੋਂ ਤਾਕਤਵਰ ਦੇਸ਼ ਮੰਨਿਆ ਜਾਂਦਾ ਗਾ। ਪਰ ਚੀਨ ਤੇ ਜਾਪਾਨ ਵੀ ਪਿੱਛੇ ਨਹੀਂ ਹੈਗੇ, ਇਹਨਾਂ ਨੇ ਵੀ ਬਹੁਤ ਤਰੱਕੀ ਕਰ ਲਈ ਹੈ ਤੇ ਦਿਨੋਂ ਦਿਨ ਭਾਰਤ ਵੀ ਤਰੱਕੀ ਦੇ ਰਾਹ ਤੇ ਅੱਗੇ ਵਧਦਾ ਜਾ ਰਿਹਾ। ਪੂਰੇ ਵਰਲਡ ਦੇ ਮੈਪ ਤੇ ਜੇਕਰ ਆਪਾਂ ਦੇਸ਼ਾਂ ਦੀ ਤਰੱਕੀ ਨੂੰ ਇੱਕ ਪਾਸੇ ਰੱਖ ਦਈਏ, ਧਰਮਾਂ ਦੇ ਆਧਾਰ ਤੇ ਗੱਲ ਕਰੀਏ, ਤਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਸਿੱਖ ਧਰਮ ਇੱਕ ਇਹੋ ਜਿਹਾ ਧਰਮ ਹੈਗਾ ਜਿਹੜਾ ਪੂਰੇ ਸਿਰਫ ਵਰਲਡ ਦੇ ਧਰਮਾਂ ਦੇ ਉੱਪਰ ਹੀ ਨਹੀਂ, ਬਲਕਿ ਪੂਰੇ ਵਰਲਡ ਦੇ ਦੇਸ਼ਾਂ ਦੇ ਉੱਪਰ ਰਾਜ ਕਰ ਸਕਦਾ। ਹੁਣ ਸੋਚਣ ਲਈ ਆਪਾਂ ਮਜਬੂਰ ਹੋ ਜਾਂਗੇ ਕਿ ਸਿੱਖ ਧਰਮ ਦੇ ਵਿੱਚ ਇਹੋ ਜਿਹਾ ਕੀ ਆ, ਕਿਉਂਕਿ ਸਿੱਖ ਧਰਮ ਆ ਜਿਹੜਾ ਉਹ ਸਿਰਫ ਦੋ ਪਰਸੈਂਟ ਗਿਣਿਆ ਜਾਂਦਾ, ਜਦ ਕਿ ਇਹਦੇ ਮੁਕਾਬਲੇ ਦੇ ਵਿੱਚ ਹਿੰਦੂ ਧਰਮ, ਈਸਾਈ ਧਰਮ, ਮੁਸਲਿਮ ਧਰਮ ਆ, ਇਹ ਸਾਰਿਆਂ ਨਾਲੋਂ ਵੱਡੇ ਪੱਧਰ ਤੇ ਹੈਗਾ, ਸਾਰਿਆਂ ਨਾਲੋਂ ਵੱਧ ਗਿਣਤੀ ਇਹਨਾਂ ਧਰਮਾਂ ਦੀ ਆ। ਫਿਰ ਸਿੱਖ ਧਰਮ ਦੇ ਵਿੱਚ ਇਹੋ ਜਿਹਾ ਕੀ ਖਜ਼ਾਨਾ ਛੁਪਿਆ ਹੋਇਆ ਗਾ ਜੋ ਨਾ ਤਾਂ ਅਮਰੀਕਾ ਵਰਗੇ ਦੇਸ਼ਾਂ ਕੋਲ ਆ, ਨਾ ਚੀਨ ਜਾਪਾਨ ਕੋਲੇ, ਨਾ ਕਿਸੇ ਹੋਰ ਧਰਮ ਦੇ ਕੋਲੇ, ਨਾ ਕਿਸੇ ਧਰਮ ਦੀ ਹੋਰ ਲੋਕਾਂ ਕੋਲੇ, ਨਾ ਕਿਸੇ ਕੌਮ ਦੇ ਕੋਲੇ। ਭਾਵੇਂ ਕਿ ਇਹਨਾਂ ਖਜ਼ਾਨਿਆਂ ਦੇ ਆਧਾਰ ਤੇ ਹੀ ਸਿੱਖ ਇੱਕ ਵਾਰੀ ਪਹਿਲਾਂ ਵੀ ਆਪਣੀ ਹੋਂਦ ਨੂੰ ਪੂਰੀ ਦੁਨੀਆ ਦੇ ਉੱਪਰ ਅਜਮਾ ਚੁੱਕੇ ਨੇਗੇ, ਪਰ ਹਾਲੇ ਵੀ ਸਿੱਖ ਖੁਦ ਆਪਣੇ ਇਹਨਾਂ ਖਜ਼ਾਨਿਆਂ ਤੋਂ ਅਣਜਾਣ ਨੇ ਜਾਂ ਫਿਰ ਛੁਪਾਈ ਬੈਠੇ ਨੇ, ਕਿਉਂਕਿ ਜੇਕਰ ਇਹਨਾਂ ਖਜ਼ਾਨਿਆਂ ਨੂੰ ਲੋਕਾਂ ਦੇ ਸਾਹਮਣੇ, ਦੁਨੀਆ ਦੇ ਸਾਹਮਣੇ ਲਿਆਂਦਾ ਜਾਵੇ ਤਾਂ ਸੱਚਮੁੱਚ ਜਿਹੜੇ ਲੋਕ ਨੇਗੇ ਕਿਸੇ ਵੀ ਦੇਸ਼ ਦੇ, ਕਿਸੇ ਵੀ ਧਰਮ ਦੇ ਹੋਣ, ਤਾਂ ਉਹ ਸਿੱਖ ਧਰਮ ਦੇ ਅੱਗੇ ਸਿਰ ਝੁਕਾਉਣ ਦੇ ਲਈ ਮਜਬੂਰ ਹੋ ਜਾਣਗੇ। ਹੁਣ ਆਪਾਂ ਇੱਕ ਇੱਕ ਕਰਕੇ ਗੱਲ ਕਰਦੇ ਹਾਂ ਕਿ ਆਖਰ ਸਿੱਖ ਧਰਮ ਦੇ ਵਿੱਚ ਇਹੋ ਜਿਹਾ ਕੀ ਆ, ਉਹ ਕਿਹੜਾ ਇੱਕ ਤੱਥ ਹੈਗਾ ਜਿਹਨੂੰ ਬਾਰ-ਬਾਰ ਪ੍ਰਚਾਰਿਆ ਜਾ ਰਿਹਾ, ਜਿਹਤੋਂ ਹਰ ਕੋਈ ਜਾਣੂ ਆ, ਪਰ ਬਾਕੀ ਕਿਸੇ ਤੱਥ ਤੋਂ ਭਾਵੇਂ ਸਿੱਖ ਹੀ ਕਿਉਂ ਨਾ ਹੋਣ। ਸਿੱਖ ਵੀ ਆਪਣੇ ਧਰਮ ਦੀ ਇੰਨੀ ਵੱਡੀ ਪਾਵਰ ਤੋਂ, ਇੰਨੇ ਵੱਡੇ ਖਜ਼ਾਨੇ ਤੋਂ ਅਣਜਾਣ ਨੇ, ਤਾਂ ਫਿਰ ਦੂਸਰੇ ਧਰਮਾਂ ਦੇ, ਦੂਸਰੇ ਦੇਸ਼ਾਂ ਦੇ ਲੋਕ ਇਸ ਪਾਵਰ ਤੋਂ ਕਿਵੇਂ ਜਾਣੂ ਹੋਣਗੇ? ਤੁਸੀਂ ਇਸ ਵੀਡੀਓ ਦੇ ਵਿੱਚੋਂ ਸਮਝ ਜਾਵੋਗੇ ਕਿ ਸਿੱਖਾਂ ਦੀ ਅਸਲੀ ਤਾਕਤ ਕੀ ਆ, ਕਿ ਉਹਨਾਂ ਨੂੰ ਕਿਹੜੇ ਪੱਧਰ ਤੱਕ ਦੁਨੀਆ ਦੇ ਸਾਹਮਣੇ ਲਿਆਉਣਾ ਜ਼ਰੂਰੀ ਆ ਤਾਂ ਕਿ ਹਰ ਕੋਈ ਸਿੱਖਾਂ ਦੀ ਇਸ ਤਾਕਤ ਤੋਂ ਜਾਣੂ ਹੋ ਸਕੇ। ਬਾਕੀ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਹੀ ਲਿਆ ਹੋਣਾ, ਕਿਉਂਕਿ ਸਿੱਖ ਇਤਿਹਾਸ ਨਾਲ ਸੰਬੰਧਿਤ ਤੁਹਾਨੂੰ ਵੀਡੀਓਜ਼ ਨੇ ਜਿਹੜੀਆਂ ਇਸ ਚੈਨਲ ਤੇ ਹਮੇਸ਼ਾ ਮਿਲਦੀਆਂ ਰਹਿਣਗੀਆਂ। ਤੇ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਵੀਡੀਓ ਨੂੰ ਸੁਣਦੇ ਹੋਏ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਹੁਣ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਸਿੱਖਾਂ ਦਾ ਸਭ ਤੋਂ ਵੱਡਾ ਤੇ ਸਭ ਤੋਂ ਸ਼ਕਤੀਸ਼ਾਲੀ ਖਜ਼ਾਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਰਗਾ ਦੁਨੀਆ ਦੇ ਵਿੱਚ ਕੋਈ ਵੀ ਗ੍ਰੰਥ ਨਹੀਂ ਆ। ਭਾਵੇਂ ਕਿ ਹਰ ਧਰਮ ਦੇ ਵਿੱਚ ਆਪਣੇ ਆਪਣੇ ਧਰਮਾਂ ਦੇ ਅਨੁਸਾਰ ਗ੍ਰੰਥ ਨੇ ਤੇ ਸਾਰਿਆਂ ਦਾ ਹੀ ਸਤਿਕਾਰ ਅਸੀਂ ਕਰਦੇ ਹਾਂ, ਪਰ ਇਹ ਇੱਕ ਅਟੱਲ ਸੱਚਾਈ ਆ ਕਿ ਪੂਰੇ ਵਰਲਡ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿੰਨਾ ਸਤਿਕਾਰ ਕੀਤਾ ਜਾਂਦਾ ਗਾ, ਉਹ ਸ਼ਾਇਦ ਹੋਰ ਕਿਸੇ ਵੀ ਧਰਮ ਦੇ ਵਿੱਚ ਨਹੀਂ ਹੁੰਦਾ ਹੈਗਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਿਰਫ ਗੁਰੂ ਦਾ ਦਰਜਾ ਹੀ ਨਹੀਂ ਦਿੱਤਾ ਗਿਆ, ਬਲਕਿ ਜਾਗਤ ਜੋਤ ਗੁਰੂ ਦਾ ਦਰਜਾ ਦਿੱਤਾ ਗਿਆ। ਇਹਦਾ ਵੱਡਾ ਕਾਰਨ ਇਹ ਆ ਕਿ ਦੁਨੀਆ ਦੇ ਵਿੱਚ ਜਿੰਨੇ ਵੀ ਗ੍ਰੰਥ ਸਾਹਿਬ ਲਿਖੇ ਗਏ ਨੇ, ਭਾਵੇਂ ਕਿਸੇ ਵੀ ਧਰਮ ਦੇ ਗ੍ਰੰਥ ਸਾਹਿਬ ਨੇਗੇ, ਉਹ ਉਹਨਾਂ ਦੇ ਰਹਿਬਰਾਂ ਦੇ ਦੁਆਰਾ ਖੁਦ ਨਹੀਂ ਲਿਖੇ ਗਏ ਜਾਂ ਫਿਰ ਉਹਨਾਂ ਦੇ ਇਸ ਦੁਨੀਆ ਤੋਂ ਚਲੇ ਜਾਣ ਤੋਂ ਬਾਅਦ ਬਹੁਤ ਸਮਾਂ ਬੀਤ ਜਾਣ ਤੋਂ ਬਾਅਦ ਲਿਖੇ ਗਏ ਨੇ। ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਦੋਂ ਇਹ ਇਤਿਹਾਸ ਦੇ ਵਿੱਚ ਕੋਈ ਵੀ ਪੜ੍ਹ ਸਕਦਾ ਗਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਿੱਖ ਗੁਰੂ ਸਾਹਿਬਾਨਾਂ ਨੇ ਆਪਣੇ ਹੱਥੀਂ ਦਰਜ ਕੀਤਾ ਗਾ।
ਸਿੱਖਾਂ ਦੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਾਗਤ ਜੋਤ ਗੁਰੂ ਨੇ, ਜਿਨ੍ਹਾਂ ਨੂੰ ਸਿੱਖ ਗੁਰੂ ਸਾਹਿਬਾਨਾਂ ਦੇ ਦੁਆਰਾ ਆਪਣੇ ਹੱਥੀਂ ਸੰਪੂਰਨ ਕੀਤਾ ਗਿਆ ਵਾ।
ਹੋਰ ਕਿਸੇ ਵੀ ਗ੍ਰੰਥ ਦੇ ਵਿੱਚ ਜੁਗੋ ਜੁਗ ਅਟੱਲ ਸ਼ਬਦ ਨਹੀਂ ਵਰਤਿਆ ਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵੀ ਇਕਲੌਤੇ ਗੁਰੂ ਨੇ ਜਿਨ੍ਹਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਨੂੰ ਜੁਗੋ ਜੁਗ ਅਟੱਲ ਰਹਿਣ ਵਾਲਾ, ਸੱਚ ਰਹਿਣ ਵਾਲਾ ਗ੍ਰੰਥ ਸਾਹਿਬ ਮੰਨਿਆ ਗਿਆ ਵਾ। ਇੱਕ ਹੀ ਅਕਾਲ ਪੁਰਖ ਦੀ ਮਹਿਮਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਕੀਤੀ ਗਈ ਆ, ਜਿਸ ਸਿਧਾਂਤਾਂ ਦੇ ਨਾਲ ਜੀਵਨ ਪੱਧਰ ਨੂੰ ਉੱਚਾ ਚੱਕਣ ਦੀ ਜਾਂਚ ਦਿੱਤੀ ਗਈ ਆ, ਜ਼ਿੰਦਗੀ ਜਿਉਣ ਦੀ ਜਾਂਚ ਦਿੱਤੀ ਗਈ ਹੈਗੀ, ਉਹ ਹੋਰ ਅਸੀਂ ਕਿਤੇ ਵੀ ਨਹੀਂ ਪਾ ਸਕਦੇ, ਹੋਰ ਕਿਸੇ ਵੀ ਗ੍ਰੰਥ ਦੇ ਵਿੱਚ ਸਾਨੂੰ ਨਹੀਂ ਮਿਲ ਸਕਦੀ। ਦੁਨੀਆ ਪੱਧਰ 'ਤੇ ਜੇਕਰ ਗੱਲ ਕਰੀਏ ਤਾਂ ਦੁਨੀਆ ਨੇ ਵਰਲਡ ਦੇ ਨਕਸ਼ੇ 'ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨੰਬਰ ਵਨ ਗੁਰੂ ਦਾ ਦਰਜਾ ਹੋਰ ਧਰਮਾਂ ਦੇ ਵੱਲੋਂ ਵੀ ਦਿੱਤਾ ਗਿਆ ਵਾ। ਅਤੇ ਸਿੱਖ ਧਰਮ ਦੇ ਲਈ ਇਹ ਬਹੁਤ ਵੱਡੀ ਮਾਣ ਵਾਲੀ ਗੱਲ ਆ, ਇੱਕ ਸੁਪਰ ਸ਼ਕਤੀ ਆ ਗਈ, ਇੱਕ ਖਜ਼ਾਨਾ ਗਾ। ਪਰ ਸ਼ਾਇਦ ਅਸੀਂ ਉਸ ਪੱਧਰ 'ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਚਾਰ ਨਹੀਂ ਕਰ ਸਕੇ ਜਿਸ ਪੱਧਰ 'ਤੇ ਹੋਣਾ ਚਾਹੀਦਾ ਗਾ, ਜਿਸ ਪੱਧਰ 'ਤੇ ਹੋਰ ਧਰਮਾਂ ਦੇ ਲੋਕਾਂ ਨੂੰ ਵੀ, ਭਾਵੇਂ ਉਹ ਕਿਸੇ ਵੀ ਧਰਮ ਦੇ ਨਾਲ, ਕਿਸੇ ਵੀ ਦੇਸ਼ ਨਾਲ ਸੰਬੰਧਿਤ ਹੋਣ, ਉਹਨਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇਸ ਖਜ਼ਾਨੇ ਦੇ ਬਾਰੇ, ਇਸ ਪਾਵਰ ਦੇ ਬਾਰੇ ਪਤਾ ਹੋਣਾ ਚਾਹੀਦਾ।
ਦੂਸਰੇ ਨੰਬਰ 'ਤੇ ਗੱਲ ਕਰੀਏ ਤਾਂ ਹਥਿਆਰਾਂ ਦੀ, ਜਿਨ੍ਹਾਂ ਨੂੰ ਸਿੱਖ ਧਰਮ ਦੇ ਵਿੱਚ ਸ਼ਸਤਰ
ਸ਼ਸਤਰ ਕਿਹਾ ਜਾਂਦਾ ਗਾ। ਭਾਵੇਂ ਕਿ ਹੋਰ ਬਹੁਤ ਧਰਮਾਂ ਦੇ ਵਿੱਚ ਸ਼ਸਤਰਾਂ ਨੂੰ ਮਾਨਤਾ ਦਿੱਤੀ ਗਈ ਆ, ਸ਼ਸਤਰਾਂ ਦੀ ਪੂਜਾ ਤੱਕ ਵੀ ਕੀਤੀ ਗਈ ਆ, ਪਰ ਜਿਸ ਤਰ੍ਹਾਂ ਸਿੱਖ ਧਰਮ ਦੇ ਵਿੱਚ ਸਿੱਖਾਂ ਦੇ ਪੀਰ ਮੰਨਿਆ ਗਿਆ, ਦਸਮ ਪਿਤਾ ਸ੍ਰੀ guru gobind singh ji ਨੇ ਸ਼ਸਤਰਾਂ ਨੂੰ ਪੀਰ ਦਾ ਦਰਜਾ ਦਿੱਤਾ ਗਾ। ਉਹਨਾਂ ਨੇ ਆਪਣੇ ਸਰੀਰ ਦੇ ਅੰਗਾਂ ਦੇ ਨਾਲ ਹਮੇਸ਼ਾ ਉਹਨਾਂ ਨੂੰ ਪਹਿਨ ਕੇ ਰੱਖਿਆ, ਆਪਣੇ ਸਰੀਰ ਦਾ ਅੰਗ ਸਮਝਿਆ। ਜਿੰਨਾ ਉਹਨਾਂ ਨੇ ਮਾਣ ਸਤਿਕਾਰ ਸ਼ਸਤਰਾਂ ਨੂੰ ਦਿੱਤਾ ਗਾ, ਸਿੱਖ ਧਰਮ ਦੇ ਵਿੱਚ ਅੱਜ ਵੀ ਸ਼ਸਤਰਾਂ ਦਾ ਜਿੰਨਾ ਸਤਿਕਾਰ ਕੀਤਾ ਜਾਂਦਾ ਉਹ ਹੋਰ ਕਿਸੇ ਧਰਮ ਦੇ ਵਿੱਚ ਨਹੀਂ ਮਿਲਦਾ। ਜਦੋਂ ਗੱਲ ਹਥਿਆਰਾਂ ਦੀ ਹੁੰਦੀ ਹੈ ਜਾਂ ਸ਼ਸਤਰਾਂ ਦੀ ਹੁੰਦੀ ਹੈ ਤਾਂ ਉਹਨਾਂ ਨੂੰ ਇੱਕ ਸ਼ਬਦ ਦੇ ਵਿੱਚ ਹੀ ਜੋੜ ਦਿੱਤਾ ਜਾਂਦਾ, ਪਰ ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਹਥਿਆਰ ਅਤੇ ਸ਼ਸਤਰਾਂ ਦੇ ਵਿੱਚ ਬਹੁਤ ਵੱਡਾ ਅੰਤਰ ਆ। ਹਥਿਆਰ, ਜਦੋਂ ਅਸੀਂ ਕੋਈ ਵੀ ਹਥਿਆਰ ਵਰਤਦੇ ਹਾਂ, ਭਾਵੇਂ ਕਿ ਉਹ ਤਲਵਾਰ ਹੀ ਕਹਿ ਲਓ, ਜਦੋਂ ਕਿਸੇ ਦੇ ਉੱਤੇ ਜ਼ੁਲਮ ਕਰਨ ਦੇ ਲਈ ਆਪਾਂ ਤਲਵਾਰ ਉਠਾਉਂਦੇ ਹਾਂ ਤਾਂ ਉਹ ਹਥਿਆਰ ਬਣ ਜਾਂਦਾ, ਪਰ ਜਦੋਂ ਕਿਸੇ ਦੀ ਰਾਖੀ ਕਰਨ ਦੇ ਲਈ ਜਾਂ ਆਪਣੇ ਆਪ ਦੀ ਰਾਖੀ ਦੇ ਲਈ ਅਸੀਂ ਉਹ ਪਹਿਨਦੇ ਆਂਗੇ ਜਾਂ ਫਿਰ ਵਰਤਦੇ ਹਾਂ ਤਾਂ ਉਹ ਸ਼ਸਤਰ ਬਣ ਜਾਂਦੇ ਆ। ਜੰਗਾਂ ਯੁੱਧਾਂ ਦੇ ਵਿੱਚ ਪਹਿਲਾਂ ਵੀ ਅਤੇ ਹੁਣ ਵੀ ਤਲਵਾਰਾਂ ਦੀ ਆਮ ਵਰਤੋਂ ਹੁੰਦੀ ਆ, ਪਰ ਧੰਨ ਧੰਨ ਸ਼੍ਰੀ guru gobind singh ji ਨੇ ਸਾਨੂੰ ਤਲਵਾਰ ਨਹੀਂ ਬਲਕਿ ਕਿਰਪਾਨ ਬਖਸ਼ੀ ਆ। ਤਲਵਾਰ ਦਾ ਮਤਲਬ ਹੁੰਦਾ ਗਾ ਕਿਸੇ 'ਤੇ ਜ਼ੁਲਮ ਕਰਨ ਦੇ ਲਈ ਆਪਾਂ ਵਰਤਦੇ ਹਾਂ ਤਾਂ ਉਹ ਤਲਵਾਰ ਬਣ ਜਾਂਦੀ ਆ, ਪਰ ਜਦੋਂ ਇਹੀ ਤਲਵਾਰ ਨੂੰ ਆਪਾਂ ਕਿਸੇ ਦੀ ਇੱਜ਼ਤ ਦੀ ਰਾਖੀ ਦੇ ਲਈ, ਕਿਸੇ 'ਤੇ ਹੋ ਰਹੇ ਜ਼ੁਲਮ ਦੀ ਰਾਖੀ ਦੇ ਲਈ ਵਰਤਦੇ ਹਾਂ ਤਾਂ ਉਹ ਕਿਰਪਾਨ ਬਣ ਜਾਂਦੀ ਆ। ਸਿੱਖ ਧਰਮ ਦੇ ਵਿੱਚ ਤਲਵਾਰ ਦੀ ਕੋਈ ਥਾਂ ਨਹੀਂ ਹੈ। ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦੋ ਕਿਰਪਾਨਾਂ ਧਾਰਨ ਕੀਤੀਆਂ ਸੀ, ਪਰ ਅੱਜ
ਅਸੀਂ ਉਹਨਾਂ ਨੂੰ ਇਹ ਨਹੀਂ ਕਹਿ ਸਕਦੇ ਕਿ ਉਹਨਾਂ ਨੇ ਦੋ ਤਲਵਾਰਾਂ ਧਾਰਨ ਕੀਤੀਆਂ ਸੀ, ਕਿਉਂਕਿ ਜਿਹੜੀ ਕਿਰਪਾਨ ਆ ਗਈ ਉਹ ਹਮੇਸ਼ਾ ਜ਼ੁਲਮ ਨੂੰ ਖਤਮ ਕਰਨ ਦੇ ਲਈ ਚੁੱਕੀ ਜਾਂਦੀ ਆ ਅਤੇ ਤਲਵਾਰ ਹਮੇਸ਼ਾ ਜ਼ੁਲਮ ਕਰਨ ਦੇ ਲਈ ਚੁੱਕੀ ਜਾਂਦੀ ਆ। ਸ਼ਸਤਰਾਂ ਦਾ ਜ਼ਿਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਆਉਂਦਾ ਗਾ। ਸਿੱਖਾਂ ਨੇ ਜਦੋਂ ਜਦੋਂ ਇਤਿਹਾਸ ਗਵਾਹ ਗਾ ਕਿ ਸ਼ਸਤਰ ਚੁੱਕੇ ਨੇ ਤਾਂ ਉਹ ਸਿਰਫ ਆਪਣੀ ਰਾਖੀ ਲਈ ਨਹੀਂ, ਬਲਕਿ ਹੋਰ ਧਰਮਾਂ ਦੇ ਲੋਕਾਂ ਦੀ ਲੋਕਾਂ ਦੀ ਇੱਜ਼ਤ ਆਬਰੂ ਨੂੰ ਬਚਾਉਣ ਦੇ ਲਈ ਵੀ ਵੱਧ ਚੜ੍ਹ ਕੇ ਸ਼ਹੀਦੀਆਂ ਵੀ ਪ੍ਰਾਪਤ ਕੀਤੀਆਂ ਨੇ ਅਤੇ ਉਹਨਾਂ ਦੀ ਰਾਖੀ ਦੇ ਲਈ ਹਮੇਸ਼ਾ ਸ਼ਸਤਰ ਵੀ ਚੁੱਕੇ ਨੇ।
ਇਸ ਕਰਕੇ ਸਿੱਖਾਂ ਦੇ ਲਈ ਸ਼ਸਤਰ ਕੋਈ ਅਹੰਕਾਰ ਜਾਂ ਫਿਰ ਗਲਤ ਨੀਤੀ ਦਾ ਨਤੀਜਾ ਨਹੀਂ ਹੈਗਾ, ਬਲਕਿ ਇਹ ਇੱਕ ਸਵੈਮ ਰੱਖਿਆ ਦੇ ਲਈ ਅਤੇ ਸਿੱਖਾਂ ਦੇ ਲਈ ਇੱਕ ਸ਼ਕਤੀ ਵਾਲਾ ਖਜ਼ਾਨਾ ਆ ਸ਼ਸਤਰ। ਤਿੰਨ ਨੰਬਰ ਤੇ ਸਿੱਖਾਂ ਦੇ ਪਾਵਰਫੁਲ ਖਜ਼ਾਨੇ ਦੀ ਗੱਲ ਕਰੀਏ ਤਾਂ ਉਹ ਹੈਗਾ ਸੰਕਲਪ। ਸੰਕਲਪ ਦਾ ਮਤਲਬ ਹੁੰਦਾ ਗਾ ਆਪਣੀ ਜ਼ਿੰਦਗੀ ਜਿਉਣ ਦਾ ਤਰੀਕਾ, ਇੱਕ ਹੀ ਪਰਮਾਤਮਾ ਦਾ ਨਾਮ ਜਪਣਾ, ਕੀਰਤਨ ਕਰਨਾ, ਦਸਵੰਧ ਕੱਢਣਾ, ਕਿਰਤ ਕਰਨੀ, ਵੰਡ ਕੇ ਛਕਣਾ। ਇਹ ਅਸੂਲ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਨੇ। ਅਸੀਂ ਕੋਈ ਵੀ ਬਾਹਰੋਂ ਅਸੂਲ ਨਹੀਂ ਚੱਕਿਆ। ਜੋ ਕੁਝ ਵੀ ਤੁਹਾਨੂੰ ਦੱਸਾਂਗੇ ਤੱਥਾਂ ਦੇ ਆਧਾਰ ਤੇ, ਉਹ ਸਾਰਾ ਕੁਝ ਗੁਰੂ ਗ੍ਰੰਥ ਸਾਹਿਬ ਜੀ ਦੇ ਅਨੁਸਾਰ ਹੀ ਦੱਸਿਆ ਗਿਆ। ਇਹੋ ਜਿਹੇ ਬਹੁਤ ਸਾਰੇ ਧਰਮ ਨੇ ਜਿਨ੍ਹਾਂ ਧਰਮਾਂ ਦੇ ਵਿੱਚ ਜਦੋਂ ਪਰਮਾਤਮਾ ਦਾ ਨਾਮ ਲਿਆ ਜਾਂਦਾ ਤਾਂ ਅਣਗਿਣਤ ਦੇਵੀ ਦੇਵਤੇ, ਪੀਰ ਪੈਗੰਬਰਾਂ ਨੂੰ ਮੰਨਿਆ ਜਾਂਦਾ ਗਾ, ਜਿਨ੍ਹਾਂ ਨੂੰ ਪਰਮਾਤਮਾ ਦੇ ਬਰਾਬਰ ਸਮਝਿਆ ਗਿਆ ਵਾ। ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿਸੇ ਵੀ ਪੀਰ ਪੈਗੰਬਰ, ਦੇਵੀ ਦੇਵਤੇ ਲਈ ਕੋਈ ਥਾਂ ਨਹੀਂ ਹੈ। ਇੱਕ ਅਕਾਲ ਪੁਰਖ ਵਾਹਿਗੁਰੂ ਦੀ ਉਸਤਤ ਆ ਗਈ ਅਤੇ ਇੱਕ ਹੀ ਵਾਹਿਗੁਰੂ ਨੂੰ ਮੰਨਣ ਦਾ ਸਿਧਾਂਤ ਹੈਗਾ। ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸ਼ਮੇਸ਼ ਪਿਤਾ ਸ੍ਰੀ guru gobind singh ji ਤੱਕ ਸਾਰੇ ਸਿੱਖ ਗੁਰੂ ਸਾਹਿਬਾਨਾਂ ਨੇ ਇੱਕ ਅਕਾਲ ਪੁਰਖ ਦੀ ਵਡਿਆਈ ਕਰਨ ਦਾ ਹੀ ਸੰਦੇਸ਼ ਦਿੱਤਾ। ਨਾਮ ਜਪਣ, ਬਾਣੀ ਪੜ੍ਹਨ, ਕੀਰਤਨ ਕਰਨ ਦੇ ਨਾਲ ਨਾਲ ਸਿੱਖ ਧਰਮ ਦੇ ਵਿੱਚ ਅਰਦਾਸ ਇੱਕ ਇਹੋ ਜਿਹਾ ਸੰਕਲਪ ਹੈਗਾ ਜਿਹੜਾ ਸਿੱਖਾਂ ਨੂੰ ਸਿੱਖੀ ਦੇ ਨਾਲ ਇੱਕ ਅਟੁੱਟ ਧਾਗੇ ਦੀ ਤਰ੍ਹਾਂ ਜੋੜ ਦਿੰਦਾ ਗਾ। ਅਰਦਾਸ ਜਦੋਂ ਅਸੀਂ ਸ਼ੁਕਰਾਨਾ ਕਰਨ ਦੇ ਲਈ ਵੀ ਕਰਦੇ ਹਾਂ, ਦੁੱਖ ਦੇ ਵਿੱਚ ਵੀ ਕਰਦੇ ਹਾਂ, ਇਹ ਇੱਕ ਹੱਥ ਜੋੜ ਕੇ ਪਰਮਾਤਮਾ ਦੇ ਅੱਗੇ ਤਰਲਾ ਵੀ ਆ, ਬੇਨਤੀ ਆ, ਅਰਦਾਸ ਆ, ਸ਼ੁਕਰਾਨਾ ਗਾ। ਇਹ ਸਾਰੀ ਚੀਜ਼ਾਂ ਅਰਦਾਸ ਦੇ ਵਿੱਚ ਸ਼ਾਮਲ ਆ। ਜਦੋਂ ਅਸੀਂ ਨਿਮਾਣੇ ਹੋ ਕੇ ਪਰਮਾਤਮਾ ਦੇ ਅੱਗੇ ਹੱਥ ਜੋੜ ਕੇ ਜੋਦੜੀ ਕਰਦੇ ਆਂਗੇ, ਜਾਂ ਤਾਂ ਉਹਦਾ ਸ਼ੁਕਰਾਨਾ ਕਰਦੇ ਹਾਂ ਜਾਂ ਫਿਰ ਉਹਦੇ ਤੋਂ ਦੁੱਖਾਂ ਨੂੰ ਹਰਨ ਦੇ ਲਈ ਹੌਸਲਾ ਮੰਗਦੇ ਹਾਂ। ਦਸ਼ਮੇਸ਼ ਪਿਤਾ ਸ੍ਰੀ guru gobind singh ji ਨੇ ਸਿੱਖਾਂ ਨੂੰ ਕੀਰਤਨ ਕਰਨ ਦਾ ਸੰਦੇਸ਼ ਦਿੱਤਾ। ਉਹ ਖੁਦ ਵੀ ਕੀਰਤਨ ਨਾਲ ਇੰਨਾ ਜ਼ਿਆਦਾ ਪਿਆਰ ਕਰਦੇ ਸੀ। ਸਿੱਖਾਂ ਨੂੰ ਉਹਨਾਂ ਨੇ ਕਿੰਨੇ ਹੀ ਸਾਜ਼ ਬਖਸ਼ੇ ਨੇਗੇ ਅਤੇ ਨਾਲ ਹੀ ਹਦਾਇਤ ਕੀਤੀ ਕਿ ਹਰ ਸਿੱਖ ਨੂੰ ਕੀਰਤਨ ਕਰਨ ਦੇ ਨਾਲ ਨਾਲ ਨਿਤਨੇਮ ਵੀ ਕਰਨਾ ਜ਼ਰੂਰੀ ਆ। ਨਾਮ ਜਪਣ, ਬਾਣੀ ਪੜ੍ਹਨ ਦੇ ਨਾਲ ਨਾਲ ਹੀ ਸਿੱਖ ਗੁਰੂ ਸਾਹਿਬਾਨਾਂ ਦੇ ਵੱਲੋਂ ਸਿੱਖ ਨੂੰ ਕਿਰਤ ਕਰਨ ਦਾ ਵੀ ਸੰਦੇਸ਼ ਦਿੱਤਾ ਗਿਆ ਗਾ। ਇਮਾਨਦਾਰੀ ਦੇ ਨਾਲ ਕਿਰਤ ਕਰਨੀ ਅਤੇ ਆਪਣੀ ਕਿਰਤ ਦੇ ਵਿੱਚੋਂ ਦਸਵੰਧ ਕੱਢਣਾ, ਜਿਹੜਾ ਕਿ ਮਜ਼ਲੂਮਾਂ, ਬੇਸਹਾਰਾਂ ਦੇ ਕੰਮ ਆ ਸਕੇ, ਜਿਸ ਦਸਵੰਧ ਦੇ ਨਾਲ ਦੂਸਰਿਆਂ ਦੀ ਮਦਦ ਹੋ ਸਕੇ। ਸੇਵਾ ਕਰਨਾ ਵੀ ਸਿੱਖ ਧਰਮ ਦਾ ਇੱਕ ਬਹੁਤ ਵੱਡਾ ਸੰਕਲਪ ਆ। ਗੁਰੂ ਘਰਾਂ ਦੇ ਵਿੱਚ ਹਰ ਸਮੇਂ ਸੇਵਾਵਾਂ ਚੱਲਦੀਆਂ ਨੇ, ਲੰਗਰ ਪ੍ਰਥਾ ਚੱਲਦੀ ਹੈਗੀ, ਤਾਂ ਜੂਠੇ ਭਾਂਡਿਆਂ ਦੀ ਸੇਵਾ ਕਰਨਾ ਇਹ ਸਿਰਫ
ਆਪਾਂ ਆਪਣੇ ਹੱਥਾਂ ਦੀ ਸਫਾਈ ਹੀ ਕਰਨਾ ਨਹੀਂ, ਬਲਕਿ ਇਹਦੇ ਨਾਲ ਆਪਣੇ ਮਨ ਦੀ ਮੈਲ ਵੀ ਧੋਤੀ ਜਾਂਦੀ ਹੈ, ਕਿਉਂਕਿ ਜਦੋਂ ਗੁਰੂ ਘਰ ਦੇ ਵਿੱਚ ਜਾ ਕੇ ਆਪਾਂ ਕਿਸੇ ਵੀ ਤਰ੍ਹਾਂ ਦੀ ਸੇਵਾ ਕਰਦੇ ਹਾਂ ਤਾਂ ਉਹਦੇ ਨਾਲ ਨਾਲ ਸਿਮਰਨ ਵੀ ਮਨ ਦੇ ਵਿੱਚ ਚੱਲਦਾ ਰਹਿੰਦਾ ਗਾ। ਇਹ ਸਾਰੇ ਹਰ ਇੱਕ ਸਿੱਖ ਦੇ ਲਈ ਇੱਕ ਸਿਧਾਂਤ ਆ ਕਿ ਜਦੋਂ ਵੀ ਤੁਸੀਂ ਗੁਰੂ ਘਰ ਦੇ ਵਿੱਚ ਸੇਵਾ ਕਰੋ ਤਾਂ ਉਹਦੇ ਨਾਲ ਨਾਲ ਤੁਸੀਂ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨਾਲ ਜੁੜੇ ਰਹੋ।
ਸੇਵਾ ਦੇ ਨਾਲ ਨਾਲ ਸ਼ਹਾਦਤਾਂ ਦਾ ਸੰਕਲਪ ਵੀ ਸਿੱਖੀ ਦਾ ਮੁੱਖ ਸੰਕਲਪ ਆ।
ਇਹ ਇੱਕ ਬਹੁਤ ਵੱਡਾ ਜਰੀਆ ਬਣ ਜਾਂਦਾ ਕਿ ਤੁਸੀਂ ਕਿਰਤ ਵੀ ਕਰਦੇ ਹੋ, ਕੰਮ ਵੀ ਕਰਦੇ ਹੋ, ਸੇਵਾ ਵੀ ਕਰਦੇ ਹੋ ਅਤੇ ਨਾਲ ਹੀ ਚੌਵੀ ਘੰਟੇ ਤੁਸੀਂ ਪਰਮਾਤਮਾ ਦੇ ਨਾਮ ਨਾਲ ਵੀ ਜੁੜੇ ਰਹਿੰਦੇ ਹੋ।
ਜਦੋਂ ਵੀ ਕਿਸੇ ਤੇ ਜ਼ੁਲਮ ਹੁੰਦਾ, ਅਨਿਆਏ ਕੀਤਾ ਜਾਂਦਾ ਤਾਂ ਸਿੱਖ ਸਭ ਤੋਂ ਪਹਿਲਾਂ ਸ਼ਸਤਰ ਉਠਾਉਂਦੇ ਨੇ, ਜ਼ੁਲਮ ਦੇ ਖਿਲਾਫ ਆਵਾਜ਼ ਉਠਾਉਂਦੇ ਨੇ ਅਤੇ ਸਭ ਤੋਂ ਵੱਧ ਸ਼ਹਾਦਤਾਂ ਵੀ ਸਿੱਖਾਂ ਨੇ ਹੀ ਪਾਈਆਂ ਨੇ, ਭਾਵੇਂ ਉਹ ਕਿਸੇ ਦੀ ਇੱਜ਼ਤ ਆਬਰੂ ਬਚਾਉਣ ਦੇ ਲਈ ਜਾਂ ਸਿੱਖੀ ਨੂੰ ਬਚਾਉਣ ਦੇ ਲਈ ਜਾਂ ਦੂਸਰੇ ਧਰਮਾਂ ਦੀ ਰਾਖੀ ਦੇ ਲਈ। ਸ਼ਹਾਦਤਾਂ ਦੇ ਨਾਲ ਨਾਲ ਜੇ ਗੱਲ ਕਰੀਏ ਰਾਜ ਕਰਨ ਦੀ, ਤਾਂ ਸਿੱਖੀ ਦੇ ਸਿਧਾਂਤਾਂ ਦੇ ਵਿੱਚ ਇੱਕ ਇਹ ਵੀ ਇੱਕ ਬਹੁਤ ਵੱਡਾ ਸੰਕਲਪ ਆ। ਵੱਖ ਵੱਖ ਧਰਮਾਂ ਦੇ ਫਿਰਕੂ ਦੇ ਲੋਕਾਂ ਨੇ ਧਰਮ ਦੇ ਨਾਂ 'ਤੇ ਰਾਜ ਕੀਤਾ, ਜ਼ੁਲਮ ਕੀਤੇ, ਅੱਤਿਆਚਾਰ ਕੀਤੇ। ਇੱਕ ਹੀ ਧਰਮ ਦੇ ਵਿੱਚ ਵੱਖ ਵੱਖ ਸੰਪਰਦਾਵਾਂ ਦੇ ਲੋਕ ਆਪਸ ਵਿੱਚ ਭਿੜੇ, ਆਪਸ ਵਿੱਚ ਇੱਕ ਦੂਜੇ ਦੇ ਉੱਪਰ ਹਮਲੇ ਕੀਤੇ, ਅਟੈਕ ਕੀਤੇ, ਜ਼ੁਲਮ ਕੀਤੇ। ਪਰ ਸਿੱਖਾਂ ਦਾ ਇਤਿਹਾਸ ਗਵਾਹ ਗਾ, ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਆਇਆ ਤਾਂ ਉਹਨਾਂ ਦੇ ਰਾਜ ਦੇ ਵਿੱਚ ਅੱਤਿਆਚਾਰ ਨਹੀਂ ਸੀ। ਪੰਜ ਸੌ ਸਾਲਾਂ ਦੇ ਰਾਜ ਦੇ ਵਿੱਚ ਇਹੋ ਜਿਹਾ ਕੋਈ ਰਾਜ ਨਹੀਂ ਹੋਇਆ ਜਿਹੋ ਜਿਹਾ ਰਾਜ ਮਹਾਰਾਜਾ ਰਣਜੀਤ ਸਿੰਘ ਜੀ ਨੇ ਸਥਾਪਿਤ ਕੀਤਾ ਸੀ। ਉਹਨਾਂ ਦੇ ਰਾਜ ਦੇ ਵਿੱਚ ਨਾ ਅੱਤਿਆਚਾਰ ਸੀ, ਨਾ ਜ਼ੁਲਮ ਸੀ। ਔਰਤਾਂ ਦੇ ਉੱਪਰ ਕਿਸੇ ਤਰ੍ਹਾਂ ਦੇ ਵੀ ਜ਼ੁਲਮ ਨਹੀਂ ਕੀਤੇ ਜਾਂਦੇ ਸੀ, ਕੋਈ ਜੇਲ੍ਹ ਨਹੀਂ ਸੀ, ਕੋਈ ਲੁੱਟਾਂ ਖੋਹਾਂ ਨਹੀਂ ਹੁੰਦੀਆਂ ਸੀ, ਬਲਕਿ ਰੋਜ਼ ਲੋਕ ਖੁਸ਼ੀ ਵੱਸਦੇ ਸੀਗੇ, ਹਰ ਇੱਕ ਨੂੰ ਰੁਜ਼ਗਾਰ ਮਿਲਦਾ ਸੀ। ਜਦ ਕਿ ਹੁਣ ਦੇ ਹਾਲਾਤ ਦੇਖੀਏ ਤਾਂ ਧਰਮ ਦੇ ਨਾਂ 'ਤੇ ਕੀ ਕੁਝ ਹੋ ਰਿਹਾ ਗਾ। ਹਰ ਧਰਮ ਦੇ ਨਾਂ 'ਤੇ ਜੋ ਰਾਜ ਸਥਾਪਿਤ ਕੀਤੇ ਜਾਂਦੇ ਨੇ, ਉਹਦੇ ਵਿੱਚ ਇੱਕ ਦੂਸਰੇ ਦੇ ਅਪ ਨੂੰ ਅਪਮਾਨ ਕੀਤਾ ਜਾਂਦਾ, ਧਾਰਮਿਕ ਸਥਾਨਾਂ ਦੇ ਉੱਪਰ ਅਟੈਕ ਕੀਤੇ ਜਾਂਦੇ ਨੇ, ਬਹੁਤ ਕੁਝ ਵਾਪਰਿਆ ਗਾ। ਪਰ ਜੇ ਸਿੱਖੀ ਦੇ ਸਿਧਾਂਤਾਂ ਨੂੰ ਦੇਖ ਕੇ ਚੱਲੀਏ, ਹਰ ਕੋਈ ਇਨਸਾਨ ਸਿੱਖੀ ਦੇ ਸਿਧਾਂਤਾਂ ਨੂੰ ਅਪਣਾ ਕੇ ਚੱਲੇ, ਤਾਂ ਇਹੋ ਜਿਹਾ ਜਿਹੜਾ ਰਾਜ ਆ ਉਹ ਕੌਣ ਨਹੀਂ ਅਪਣਾਉਣਾ ਚਾਹੂਗਾ? ਕੌਣ ਨਹੀਂ ਚਾਹੂਗਾ ਕਿ ਜੋ ਮਹਾਰਾਜਾ ਰਣਜੀਤ ਸਿੰਘ ਜੀ ਨੇ ਰਾਜ ਸਥਾਪਿਤ ਕੀਤਾ ਹੁਣ ਦੇ ਸਮੇਂ ਦੇ ਵਿੱਚ ਕਿਉਂ ਨਾ ਹੋਵੇ।
ਪੂਰੀ ਦੁਨੀਆ ਦੇ ਵਿੱਚ ਤੁਹਾਨੂੰ ਸਿੱਖੀ ਦੇ ਸਰੂਪ ਵਰਗਾ ਸਰੂਪ ਨਹੀਂ ਮਿਲ ਸਕਦਾ।
ਸਿੱਖਾਂ ਦੇ ਅਗਲੇ ਖਜ਼ਾਨੇ ਦੀ ਗੱਲ ਕਰੀਏ, ਉਹ ਹੈਗਾ ਸਿੱਖੀ ਦਾ ਸਰੂਪ, ਸਿੱਖਾਂ ਦੇ ਸਿਧਾਂਤਾਂ ਦਾ ਸਰੂਪ, ਜੋ ਬਿਲਕੁਲ ਹੀ ਨਿਰਾਲਾ ਗਾ ਹਰ ਇੱਕ ਧਰਮ ਤੋਂ, ਹਰ ਇੱਕ ਫਿਰਕੂ ਤੋਂ, ਹਰ ਇੱਕ।
ਇਹੋ ਜਿਹਾ ਸਰੂਪ ਜਿਹੜਾ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸ਼ੁਰੂ ਕੀਤਾ ਅਤੇ ਸ਼੍ਰੀ guru gobind ਸਿੰਘ ਪਾਤਸ਼ਾਹ ਜੀ ਨੇ ਇਸ ਨੂੰ ਅਸਲੀ ਜਾਮਾ ਪਹਿਨਾਇਆ, ਜੋ ਨਾ ਹੁਣ ਤੱਕ ਬਦਲਿਆ ਅਤੇ ਨਾ ਹੀ ਯੁੱਗਾਂ ਯੁੱਗਾਂ ਤੱਕ ਬਦਲਿਆ ਜਾਵੇਗਾ, ਜੋ ਰਹਿੰਦੀ ਦੁਨੀਆ ਤੱਕ ਅਟੱਲ ਹੈ ਅਤੇ ਅਟੱਲ ਹੀ ਰਹੇਗਾ। ਰਹਿੰਦੀ ਦੁਨੀਆ ਤੱਕ ਇਸ ਦੇ ਸਿਧਾਂਤਾਂ ਦੇ ਵਿੱਚ ਨਾ ਕੋਈ ਤਬਦੀਲੀ ਕਰ ਸਕਿਆ ਅਤੇ ਨਾ ਕਰ ਸਕੇਗਾ, ਕਿਉਂਕਿ ਜੇਕਰ ਆਪਾਂ ਹੋਰ ਗ੍ਰੰਥਾਂ ਦੀ ਗੱਲ ਕਰੀਏ ਤਾਂ ਹੋਰ ਗ੍ਰੰਥਾਂ ਦੇ ਵਿੱਚ ਹੁਣ ਤੱਕ ਅਣਗਿਣਤ ਵਾਰੀ ਸੋਧਾਂ ਹੋ ਚੁੱਕੀਆਂ ਨੇ, ਅਣਗਿਣਤ ਵਾਰੀ ਤਬਦੀਲੀਆਂ ਹੋ ਚੁੱਕੀਆਂ ਨੇ, ਸਿਧਾਂਤ ਬਦਲੇ ਜਾ ਚੁੱਕੇ ਨੇ। ਪਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਦੋਂ ਦਸ਼ਮੇਸ਼ ਪਿਤਾ ਜੀ ਨੇ ਸੰਪੂਰਨ ਕੀਤਾ ਤਾਂ ਗਿਆਰ੍ਹਵੇਂ ਗੁਰੂ ਸਾਹਿਬਾਨ ਦੇ ਰੂਪ ਵਿੱਚ ਸਿੱਖਾਂ ਨੂੰ ਬਖਸ਼ਿਆ, ਉਸ ਤੋਂ ਬਾਅਦ ਕੋਈ ਵੀ ਸਿਧਾਂਤ, ਕੋਈ ਤਬਦੀਲੀ ਨਹੀਂ ਕੀਤੀ ਜਾਵੇਗੀ ਅਤੇ ਨਾ ਹੀ ਕੀਤੀ ਗਈ ਆ।
ਸਿੱਖੀ ਦਾ ਸਰੂਪ ਸਾਢੇ ਪੰਜ ਸੌ ਸਾਲ ਪਹਿਲਾਂ ਜੋ ਚੱਲਿਆ ਆ ਰਿਹਾ ਸੀ, ਉਹ ਹੁਣ ਵੀ ਚੱਲਿਆ ਆ ਰਿਹਾ ਗਾ ਅਤੇ ਜੁਗਾਂ ਜੁਗਾਂ ਤੱਕ ਇਹੀ ਸਿਧਾਂਤ ਆ, ਸਰੂਪ ਆ, ਚੱਲਦੇ ਰਹਿਣਾ ਗਾ। ਨਾ ਇਹਦੇ ਵਿੱਚ ਕੋਈ ਤਬਦੀਲੀ ਕਰ ਸਕਿਆ ਅਤੇ ਨਾ ਕਦੇ ਕੋਈ ਕਰ ਸਕਿਆ, ਕਿਉਂਕਿ ਸਿੱਖੀ ਦੇ ਸਿਧਾਂਤ ਦੇ ਵਿੱਚ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਿਧਾਂਤਾਂ ਦੇ ਸਰੂਪ ਦੇ ਵਿੱਚ ਕੋਈ ਵੀ ਤਬਦੀਲੀ ਦੀ ਜ਼ਰੂਰਤ ਹੀ ਨਹੀਂ। ਅਤੇ ਦਸਮ ਪਿਤਾ ਸ੍ਰੀ guru gobind singh ji ਨੇ ਸਿੱਖਾਂ ਨੂੰ ਨੀਲਾ ਬਾਣਾ ਬਖਸ਼ਿਆ। ਭਾਵੇਂ ਕਿ ਫੈਸ਼ਨ ਦੀ ਦੁਨੀਆ ਦੇ ਵਿੱਚ ਲੋਕ ਕਿੰਨੇ ਵੀ ਮਾਡਰਨ ਕਿਉਂ ਨਾ ਹੋ ਜਾਣ, ਪਰ ਸਿੱਖੀ ਦਾ ਬਾਣਾ ਪਹਿਲਾਂ ਵੀ ਨੀਲੇ ਰੰਗ ਦਾ ਸੀ ਅਤੇ ਅੱਜ ਵੀ guru gobind singh ji ਦੀ ਖਾਲਸਾ ਫੌਜ ਨੀਲਾ ਬਾਣਾ ਪਹਿਨਦੀ ਆ ਅਤੇ ਅੱਗੇ ਵੀ ਜੁਗਾਂ ਜੁਗਾਂ ਤੱਕ ਇਹੀ ਸਰੂਪ ਚੱਲਦਾ ਰਹੇਗਾ। ਸਿੱਖਾਂ ਦੇ ਕੋਲੇ ਇੱਕ ਹੋਰ ਮੁੱਖ ਖਜ਼ਾਨਾ ਗਾ, ਉਹ ਹੈ ਸੰਸਥਾ, ਜਿੱਥੇ ਲੰਗਰ, ਪੰਗਤ, ਸੰਗਤ, ਆਨੰਦ ਕਾਰਜ ਅਤੇ ਨਾਲ ਹੀ ਅਕਾਲ ਤਖਤ ਸਾਹਿਬ ਦਾ ਹੁਕਮ, ਇਹ ਸਾਰੇ ਹੁਕਮ ਨੇ ਜਿਹੜੇ ਇਹਨਾਂ ਸੰਸਥਾਵਾਂ ਦੇ ਅਧੀਨ ਆਉਂਦੇ ਨੇ ਅਤੇ ਇਹ ਸੰਸਥਾ ਹੈਗੀ ਆ ਸਿੱਖ ਗੁਰਦੁਆਰਾ ਸਾਹਿਬ। ਸਿੱਖੀ ਦੀ ਇਹ ਸੰਸਥਾ ਦੀ ਸ਼ੁਰੂਆਤ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੁਆਰਾ ਸ਼ੁਰੂ ਕੀਤੀ ਗਈ ਸੀ। ਗੁਰਦੁਆਰਾ ਸਾਹਿਬ ਦੇ ਵਿੱਚ ਜਿੱਥੇ ਹਰ ਰੋਜ਼ ਪਾਠ ਹੁੰਦਾ, ਕੀਰਤਨ ਹੁੰਦਾ, ਨਿਤਨੇਮ ਕੀਤਾ ਜਾਂਦਾ, ਸੰਗਤਾਂ ਨੂੰ ਪਰਮਾਤਮਾ ਦੇ ਨਾਮ ਨਾਲ ਜੋੜਿਆ ਜਾਂਦਾ ਗਾ, ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਜੀਵਨ ਜਿਉਣ ਦੀ ਜਾਂਚ ਸਿਖਾਈ ਜਾਂਦੀ ਆ ਅਤੇ ਨਾਲ ਹੀ ਮਨ ਦੀ ਤ੍ਰਿਪਤੀ ਮਿਲਦੀ ਹੈਗੀ, ਪਰਮਾਤਮਾ ਦੀ ਉਸਤਤ ਕਰਨ ਦਾ ਗਿਆਨ ਮਿਲਦਾ ਗਾ। ਇੱਕ ਇਹੋ ਜਿਹੀ ਸੰਸਥਾ ਜਿੱਥੇ ਸਿਰਫ ਪਾਠ ਹੀ ਨਹੀਂ ਹੁੰਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੀ ਨਹੀਂ ਕੀਤਾ ਜਾਂਦਾ, ਬਲਕਿ ਆਮ ਲੋਕਾਂ ਦੀਆਂ ਜ਼ਰੂਰਤਾਂ ਵੀ ਪੂਰੀਆਂ ਕੀਤੀਆਂ ਜਾਂਦੀਆਂ ਨੇ।
ਪੂਰੇ ਦੁਨੀਆ ਭਰ ਦੇ ਵਿੱਚ ਜੇ ਗੱਲ ਕਰੀਏ ਤਾਂ ਸਿੱਖ ਗੁਰਦੁਆਰਾ ਸਾਹਿਬ ਹੀ ਨੇ ਜਿੱਥੇ ਬਿਨਾਂ ਕਿਸੇ ਜਾਤ ਦੇ ਪਾਤ ਪੁੱਛੇ ਤੋਂ ਚੌਵੀ ਘੰਟੇ ਤੁਸੀਂ ਆਪਣੇ ਮਨ ਦੀ, ਤਨ ਦੀ ਜਾਂ ਫਿਰ ਰਹਿਣ ਦੇ ਲਈ ਥਾਂ ਲੈ ਸਕਦੇ ਹੋ।
ਖਾਣ ਦੇ ਲਈ ਭੋਜਨ ਦਿੱਤਾ ਜਾਂਦਾ ਗਾ ਅਤੇ ਪਹਿਨਣ ਦੇ ਲਈ ਕੱਪੜਾ ਦਿੱਤਾ ਜਾਂਦਾ। ਮਨ ਨੂੰ ਇਕਾਗਰ ਕਰਨ ਦੇ ਲਈ ਇੱਥੋਂ ਗਿਆਨ ਮਿਲਦਾ ਗਾ। ਗੁਰੂ ਰੂਪੀ ਗਿਆਨ ਪ੍ਰਾਪਤ ਕਰਕੇ ਇੱਕ ਹੀ ਪਰਮਾਤਮਾ ਦੇ ਨਾਲ ਲਿਵ ਲਾਉਣ ਦੀ ਜਿਹੜੀ ਸੋਝੀ ਆ, ਉਹ ਇਨਸਾਨ ਨੂੰ ਇੱਥੋਂ ਹੀ ਪ੍ਰਾਪਤ ਹੁੰਦੀ ਆ।
ਮਨ ਦੀ ਤ੍ਰਿਪਤੀ ਲਈ ਤੁਸੀਂ ਪਰਮਾਤਮਾ ਦੇ ਲੜ ਲੱਗ ਸਕਦੇ ਹੋ। ਤਨ ਦੀ ਤ੍ਰਿਪਤੀ ਦੇ ਲਈ ਤੁਸੀਂ ਉੱਥੋਂ ਕੱਪੜਾ ਲੈ ਸਕਦੇ ਹੋ। ਇਸ ਕਰਕੇ ਇਹ ਇਹੋ ਜਿਹੀਆਂ ਸੰਸਥਾਵਾਂ ਨੇ ਜਿੱਥੇ ਸਿਰਫ ਸਿੱਖਾਂ ਦੀ ਨਹੀਂ, ਬਲਕਿ ਉਹ ਭਾਵੇਂ ਕਿਸੇ ਵੀ ਧਰਮ ਦੇ ਨਾਲ ਹੀ ਕਿਉਂ ਨਾ ਸੰਬੰਧਿਤ ਹੋਣ, ਉੱਥੇ ਇਨਸਾਨ ਦੀ ਹਰ ਇੱਕ ਜ਼ਰੂਰਤ ਪੂਰੀ ਕੀਤੀ ਜਾ ਸਕਦੀ ਆ ਅਤੇ ਇਹੋ ਜਿਹਾ ਸਿਰਫ ਗੁਰੂ ਘਰਾਂ ਦੇ ਵਿੱਚ ਹੀ ਹੁੰਦਾ। ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਸ਼ੁਰੂ ਕੀਤੀ ਹੋਈ ਲੰਗਰ ਅਤੇ ਪੰਗਤ ਪ੍ਰਥਾ ਦੀ ਗੱਲ ਕਰੀਏ ਤਾਂ ਲੰਗਰ ਦੇ ਵਿੱਚ ਬਿਨਾਂ ਕਿਸੇ ਜਾਤ ਪਾਤ ਦੇ, ਊਚ ਨੀਚ, ਅਮੀਰ ਗਰੀਬ, ਇਹ ਸਾਰੇ ਰਾਜਾ ਰੰਕ, ਇਹ ਸਾਰੇ ਭੇਦਭਾਵ ਇੱਕ ਪਾਸੇ ਰੱਖ ਕੇ ਹਰ ਇੱਕ ਨੂੰ ਲੋੜ ਅਨੁਸਾਰ ਖਾਣ ਲਈ ਭੋਜਨ ਦਿੱਤਾ ਜਾਂਦਾ ਅਤੇ ਪੰਗਤ ਦੇ ਵਿੱਚ ਬੈਠ ਕੇ ਇਹ ਸਾਰੇ ਭੇਦਭਾਵ ਖਤਮ ਹੋ ਜਾਂਦੇ ਨੇਗੇ। ਪੰਗਤ ਤੋਂ ਇਹੀ ਸੰਦੇਸ਼ ਮਿਲਦਾ ਗਾ ਕਿ ਜਦੋਂ ਅਸੀਂ ਗੁਰੂ ਘਰ ਦੇ ਵਿੱਚ ਬੈਠਦੇ ਹਾਂ ਤਾਂ ਉੱਥੇ ਅਮੀਰ ਗਰੀਬ
ਜਾਂ ਫਿਰ ਵੱਡਾ ਛੋਟਾ, ਇਹ ਸਾਰੇ ਭੇਦਭਾਵ ਨੇ ਜਿਹੜੇ ਉਹ ਮਿਟ ਜਾਂਦੇ ਨੇ ਕਿ ਸਾਰੇ ਇਨਸਾਨ ਬਰਾਬਰ ਹੋ ਜਾਂਦੇ ਨੇ। ਪਰਮਾਤਮਾ ਨੇ ਸਾਰਿਆਂ ਨੂੰ ਇੱਕ ਬਣਾਇਆ ਵਾ। ਅਤੇ ਸੰਗਤ ਦੀ ਗੱਲ ਕਰੀਏ ਤਾਂ ਸੰਗਤ ਦੇ ਵਿੱਚ ਬੈਠ ਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਮੰਨ ਕੇ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵੱਲ ਮੂੰਹ ਕਰਕੇ ਜਿਹੜੇ ਵੀ ਫੈਸਲੇ ਲਏ ਜਾਂਦੇ ਨੇ, ਉਹ ਅਟੱਲ ਮੰਨੇ ਜਾਂਦੇ ਨੇ। ਇਸੇ ਹੀ ਸੰਸਥਾ ਤੋਂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੀਰੀ ਪੀਰੀ ਨਾਮਕ ਦੋ ਸ਼ਸਤਰ ਧਾਰਨ ਕਰਕੇ ਸਿੱਖਾਂ ਨੂੰ ਧਰਮ ਦੀ ਰਾਖੀ ਲਈ ਅਤੇ ਜ਼ੁਲਮ ਦੇ ਵਿਰੁੱਧ ਲੜਨ ਦੇ ਲਈ ਸ਼ਸਤਰ ਚਲਾਉਣਾ ਸਿਖਾਇਆ ਅਤੇ ਨਾਲ ਹੀ ਸਭ ਤੋਂ ਵੱਡੇ ਦੁਨੀਆ ਦੇ ਸਭ ਤੋਂ ਸਰਬ ਉੱਚਮ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ, ਜਿੱਥੇ ਹਰ ਧਰਮ ਅਤੇ ਹਰ ਵਰਗ ਦੇ ਲਈ ਨਿਆਂ ਮਿਲਦਾ ਗਾ, ਜਿੱਥੇ ਕਿਸੇ ਦੇ ਨਾਲ ਜ਼ੁਲਮ ਨਹੀਂ ਕੀਤਾ ਜਾਂਦਾ, ਜਿੱਥੋਂ ਰਾਜਨੀਤੀ ਵੀ ਕੀਤੀ ਜਾਂਦੀ ਹੈ ਅਤੇ ਧਰਮ ਦੀ ਰਾਖੀ ਵੀ ਕੀਤੀ ਜਾਂਦੀ ਆ। ਅਤੇ ਨਾਲ ਹੀ ਇੱਥੋਂ ਹੀ ਸੰਸਥਾ ਦੇ ਉੱਤੋਂ ਹੀ ਸਿਧਾਂਤ ਹੁੰਦਾ ਲਾਵਾਂ ਦਾ, ਇਹ ਗ੍ਰਹਿਸਥ ਦੇ ਵਿੱਚ ਪ੍ਰਵੇਸ਼ ਕਰਨ ਦਾ ਇੱਕ ਜ਼ਰੀਆ ਵਾ। ਜਿਹੋ ਜਿਹੀ ਸੰਸਥਾ ਸਿੱਖ ਧਰਮ ਦੇ ਵਿੱਚ ਹੈ, ਇਹੋ ਜਿਹੀ ਸੰਸਥਾ ਤੁਹਾਨੂੰ ਦੁਨੀਆ ਦੇ ਕਿਸੇ ਵੀ ਧਾਰਮਿਕ ਸਥਾਨ ਦੇ ਵਿੱਚ ਨਹੀਂ ਮਿਲੇਗੀ, ਕਿਉਂਕਿ ਸਿੱਖ ਧਰਮ ਦੇ ਵਿੱਚ ਜਿਹੜੀਆਂ ਸੰਸਥਾਵਾਂ ਬਣੀਆਂ ਨੇ, ਗੁਰਦੁਆਰਾ ਸਾਹਿਬ ਬਣੇ ਨੇ, ਇੱਥੇ ਲੰਗਰ, ਸੰਗਤ ਅਤੇ ਪੰਗਤ ਪ੍ਰਥਾ ਦੇ ਨਾਲ ਨਾਲ ਤੁਹਾਨੂੰ ਜੋ ਵਿਆਹ ਦੇ ਵਿੱਚ ਲਾਵਾਂ ਦੀ ਪ੍ਰਥਾ ਦਿੱਤੀ ਗਈ ਹੈਗੀ, ਇਹੋ ਜਿਹੀ ਪ੍ਰਥਾ ਤੁਹਾਨੂੰ ਕਿਤੇ ਨਹੀਂ ਮਿਲਣੀ, ਕਿਉਂਕਿ ਬਾਕੀ ਧਰਮਾਂ ਦੇ ਵਿੱਚ ਵਿਆਹ ਦੀਆਂ ਪ੍ਰਥਾਵਾਂ ਦੇ ਨਾਲ ਨਾਲ ਤੁਹਾਨੂੰ ਤਲਾਕ ਦੀ ਸਹੂਲਤ ਵੀ ਦਿੱਤੀ ਜਾਂਦੀ ਹੈਗੀ, ਪਰੰਤੂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵਿਆਹ ਦੀ ਪ੍ਰਵਾਨਗੀ ਤਾਂ ਹੈ, ਪਰੰਤੂ ਤਲਾਕ ਦੀ ਕਿਤੇ ਕੋਈ ਪ੍ਰਵਾਨਗੀ ਨਹੀਂ ਹੈ। ਸਿੱਖ ਦਾ ਜਦੋਂ ਗ੍ਰਹਿਸਥ ਜੀਵਨ ਸ਼ੁਰੂ ਹੁੰਦਾ ਤਾਂ ਉਹ ਲਾਵਾਂ ਲੈ ਕੇ ਸ਼ੁਰੂ ਹੁੰਦਾ ਅਤੇ ਉਹਦੇ ਵਿੱਚ ਫਿਰ ਲਾਵਾਂ ਲੈਣ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਜੋ ਇੱਕ ਰਿਸ਼ਤੇ ਦੇ ਵਿੱਚ ਬੰਨ੍ਹੇ ਜਾਂਦੇ ਨੇ, ਤਾਂ ਉਦੋਂ ਬਾਅਦ ਉਸ ਰਿਸ਼ਤੇ ਨੂੰ ਤੋੜਨ ਦੀ ਗੁਰੂ ਗ੍ਰੰਥ ਸਾਹਿਬ ਜੀ ਦੇ ਵੱਲੋਂ ਕੋਈ ਮਨਜ਼ੂਰੀ ਨਹੀਂ ਹੈ। ਇਸ ਕਰਕੇ ਸਿੱਖ ਧਰਮ ਦੇ ਵਿੱਚ ਵਿਆਹ ਦੀ ਮਨਜ਼ੂਰੀ ਤਾਂ ਹੈ, ਪਰ ਤਲਾਕ ਦੀ ਮਨਜ਼ੂਰੀ ਨਹੀਂ ਹੈਗੀ। ਰਿਸ਼ਤੇ ਤੋੜਨ ਦੀ ਕੋਈ ਮਨਜ਼ੂਰੀ ਨਹੀਂ ਹੈ। ਤੁਹਾਨੂੰ ਤਲਾਕ ਦੀ ਮਨਜ਼ੂਰੀ ਜਿਹੜੀ ਹਰ ਇੱਕ ਧਰਮ ਦੇ ਵਿੱਚ ਦੇਖਣ ਨੂੰ ਮਿਲ ਜੂਗੀ, ਪਰ ਸਿੱਖ ਧਰਮ ਦੇ ਸਿਧਾਂਤ ਅਤੇ ਨਿਯਮ ਸਾਰੇ ਧਰਮਾਂ ਦੇ ਨਾਲੋਂ ਵੱਖਰੇ ਨੇ, ਸਰਬ ਉੱਤਮ ਤੇ ਅਤੇ ਨਿਰਾਲੇ ਨੇ।
ਤੇ ਅਗਲਾ ਸਿਧਾਂਤ ਹੈਗਾ ਜਿਹੜਾ, ਉਹ ਹੈਗਾ ਲੰਗਰ ਦਾ ਸਿਧਾਂਤ। ਇਹ ਸਿਧਾਂਤ ਪੂਰੀ ਦੁਨੀਆ ਦੇ ਵਿੱਚ ਹਰ ਕੋਈ ਇਨਸਾਨ, ਭਾਵੇਂ ਕਿਸੇ ਵੀ ਦੇਸ਼ ਦਾ, ਕਿਸੇ ਧਰਮ ਦਾ, ਕਿਸੇ ਫਿਰਕੇ ਦਾ ਗਾ, ਸਿੱਖ ਧਰਮ ਦੇ ਇਸ ਸਿਧਾਂਤ ਦੇ ਬਾਰੇ ਪੂਰੀ ਤਰ੍ਹਾਂ ਜਾਣਦੇ ਆ। ਸਾਨੂੰ ਜਿਹੜੀ ਦੁਨੀਆ ਦੇ ਲੋਕ ਨੇ ਉਹ ਜਾਣਦੇ ਇਸ ਕਰਕੇ ਨੇ ਕਿ ਸਿੱਖ ਨੇ ਜਿਹੜੇ ਫ੍ਰੀ ਲੰਗਰ ਲਾਉਂਦੇ ਨੇ, ਲੰਗਰ ਲਾ ਕੇ ਉਹ ਦੂਸਰਿਆਂ ਦੀ ਸੇਵਾ ਕਰਦੇ ਨੇ। ਪਰ ਕੀ ਅਸੀਂ ਸੋਚਿਆ ਕਿ ਸਾਡੀ ਜਿਹੜੀ ਪਹਿਚਾਣ ਉਹ ਇੱਥੇ ਤੱਕ ਹੀ ਸੀਮਿਤ ਕਿਉਂ ਆ? ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਵਿਸਤਾਰ ਆ, ਪ੍ਰਚਾਰ ਆ, ਜਿਸ ਤਰੀਕੇ ਦੇ ਨਾਲ ਹੋਣਾ ਚਾਹੀਦਾ ਸੀ, ਅਸੀਂ ਕਿਉਂ ਨਹੀਂ ਕਰ ਪਾ ਰਹੇ? ਕਿਉਂ ਸਾਡੇ ਜਿਹੜੇ ਪ੍ਰਚਾਰਕ ਨੇ ਉਹ ਇਸ ਪੱਧਰ ਤੱਕ ਪ੍ਰਚਾਰ ਨੂੰ ਨਹੀਂ ਲੈ ਕੇ ਜਾ ਰਹੇ ਤਾਂ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਰ ਨੂੰ ਲੋਕਾਂ ਦੇ ਸਾਹਮਣੇ ਲਿਆ ਸਕੀਏ?
ਦੁਨੀਆ ਭਰ ਦੇ ਲੋਕ ਮਨ ਦੇ ਰੋਗੀ ਹੋਏ ਨੇ, ਤਰ੍ਹਾਂ ਤਰ੍ਹਾਂ ਦੇ ਤਰੀਕੇ ਅਪਣਾਉਂਦੇ ਨੇ ਤਾਂ ਕਿ ਉਹ ਮਨਾਂ ਦੇ ਮਨ ਨੂੰ ਸ਼ਾਂਤੀ ਮਿਲ ਸਕੇ। ਇੱਕ ਦੂਜਿਆਂ ਦੇ ਧਾਰਮਿਕ ਸਥਾਨਾਂ ਦੇ ਉੱਪਰ ਹੱਲੇ ਬੋਲੇ ਜਾ ਰਹੇ ਨੇ ਕਿ ਜ਼ੁਲਮ ਕੀਤੇ ਜਾ ਰਹੇ ਨੇ ਇੱਕ ਦੂਸਰੇ ਦੇ ਉੱਪਰ ਅਤੇ ਇੱਕ ਦੂਸਰੇ ਨੂੰ ਬੁਰਾ ਭਲਾ ਕਹਿ ਕਿਹਾ ਜਾ ਰਿਹਾ ਗਾ। ਧਰਮ ਦੇ ਨਾਂ 'ਤੇ ਇੱਥੇ ਕੀ ਕੁਝ ਚੱਲ ਰਿਹਾ ਗਾ, ਰਾਜਨੀਤੀਆਂ ਕੀਤੀਆਂ ਜਾ ਰਹੀਆਂ ਨੇ। ਪਰ ਜੇਕਰ ਅਸੀਂ ਸਿੱਖੀ ਦੇ ਸਿਧਾਂਤ ਨੂੰ ਸਮਝ ਲਈਏ ਤਾਂ ਸਾਨੂੰ ਮਨ ਦੀ ਸ਼ਾਂਤੀ ਦੇ ਲਈ ਕੈਂਪਾਂ ਦੇ ਵਿੱਚ ਜਾਣ ਦੀ ਜ਼ਰੂਰਤ ਨਹੀਂ ਹੋਵੇਗੀ। ਜ਼ਬਰ ਜ਼ੁਲਮ ਖਤਮ ਹੋ ਜਾਵੇਗਾ, ਇੱਕ ਦੂਜੇ ਦੇ ਜੋ ਅਨਿਆਏ ਕੀਤਾ ਜਾ ਰਿਹਾ ਗਾ ਉਹ ਖਤਮ ਹੋ ਜਾਵੇਗਾ। ਧਰਮ ਦੇ ਨਾਂ 'ਤੇ ਇੱਥੇ ਕੀ ਕੁਝ ਚੱਲ ਰਿਹਾ ਗਾ, ਰਾਜਨੀਤੀਆਂ ਕੀਤੀਆਂ ਜਾ ਰਹੀਆਂ ਨੇ।
ਪਰ ਜੇਕਰ ਅਸੀਂ ਸਿੱਖੀ ਦੇ ਸਿਧਾਂਤ ਨੂੰ ਸਮਝ ਲਈਏ ਤਾਂ ਸਾਨੂੰ ਮਨ ਦੀ ਸ਼ਾਂਤੀ ਦੇ ਲਈ ਕੈਂਪਾਂ ਦੇ ਵਿੱਚ ਜਾਣ ਦੀ ਜ਼ਰੂਰਤ ਨਹੀਂ ਹੋਵੇਗੀ। ਜ਼ਬਰ ਜ਼ੁਲਮ ਖਤਮ ਹੋ ਜਾਵੇਗਾ, ਇੱਕ ਦੂਜੇ ਦੇ ਜੋ ਅਨਿਆਏ ਕੀਤਾ ਜਾ ਰਿਹਾ ਹੈਗਾ ਉਹ ਖਤਮ ਹੋ ਜਾਵੇਗਾ। ਅਸੀਂ ਆਪਣੇ ਘਰਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪੋਥੀਆਂ ਨੂੰ ਰੁਮਾਲਿਆਂ ਦੇ ਵਿੱਚ ਲਪੇਟ ਕੇ ਰੱਖ ਦਿੱਤਾ ਗਾ, ਪਰ ਉਹਨਾਂ ਤੋਂ ਕਦੇ ਗਿਆਨ ਲੈਣ ਦੀ ਕੋਸ਼ਿਸ਼ ਨਹੀਂ ਕੀਤੀ। ਜੇਕਰ ਅਸੀਂ ਸੱਚੇ ਮਨੋਂ ਪੂਰੇ ਮਨ ਦੇ ਨਾਲ ਗਿਆਨ ਲੈਣ ਦੀ ਕੋਸ਼ਿਸ਼ ਕਰੀਏ ਤਾਂ ਹਰ ਇਨਸਾਨ ਦੇ ਮਨ ਦਾ ਜਿਹੜਾ ਅੰਧੇਰਾ ਉਹ ਦੂਰ ਹੋ ਜਾਊਗਾ। ਤਾਂ ਕੀ ਸੰਸਾਰ ਦੇ ਵਿੱਚ ਸ਼ਾਂਤੀ ਨਹੀਂ ਆਊ? ਕੀ ਹਰ ਇੱਕ ਮਨੁੱਖ ਦੇ ਮਨ ਨੂੰ ਸ਼ਾਂਤੀ ਨਹੀਂ ਮਿਲੂ? ਜੋ ਗੁਰੂ ਗ੍ਰੰਥ ਸਾਹਿਬ ਸਿਰਫ ਮਨ ਦੀਆਂ ਲੋੜਾਂ ਹੀ ਨਹੀਂ ਪੂਰੀਆਂ ਕਰਦਾ, ਮਨ ਦੇ ਹਨੇਰੇ ਨੂੰ ਹੀ ਨਹੀਂ ਦੂਰ ਕਰਦਾ, ਬਲਕਿ ਜ਼ਿੰਦਗੀ ਜਿਉਣ ਦੀ ਜਾਂਚ ਸਿਖਾਉਂਦਾ ਗਾ। ਇਹਦੇ ਨਾਲ ਹਰ ਇੱਕ ਜਿਹੜਾ ਤੁਹਾਡੇ ਮਨ ਦੇ ਵਿੱਚ ਕੋਈ ਵੀ ਸ਼ੰਕਾ ਗੀ, ਗੁਰੂ ਗ੍ਰੰਥ ਸਾਹਿਬ ਜੀ ਦਾ ਸਹਾਰਾ ਲੈ ਕੇ ਅਸੀਂ ਦੂਰ ਕਰ ਸਕਦੇ ਹਾਂ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਇਹੋ ਜਿਹੇ ਗ੍ਰੰਥ ਨੇ ਜਿਨ੍ਹਾਂ ਦਾ ਸਹਾਰਾ ਲੈ ਕੇ ਅਸੀਂ ਆਪਣੇ ਮਨ ਦੇ ਕਿਸੇ ਤਰ੍ਹਾਂ ਦੇ ਵੀ ਪ੍ਰਸ਼ਨ ਨੂੰ, ਕਿਸੇ ਵੀ ਉਲਝਣ ਨੂੰ ਆਸਾਨੀ ਦੇ ਨਾਲ ਸੁਲਝਾ ਸਕਦੇ ਹਾਂ, ਭਾਵੇਂ ਉਹ ਸਾਡਾ ਮਾਨਸਿਕ ਹੋਵੇ, ਆਰਥਿਕ ਹੋਵੇ, ਸਾਡੇ ਜੀਵਨ ਪੱਧਰ ਦੇ ਨਾਲ ਜੁੜਿਆ ਹੋਵੇ, ਕਿਹੋ ਜਿਹਾ ਵੀ ਕਿਉਂ ਨਾ ਕੋਈ ਉਲਝਣ ਹੋਵੇ, ਅਸੀਂ ਆਸਾਨੀ ਦੇ ਨਾਲ ਸੁਲਝਾ ਸਕਦੇ ਹਾਂ।
ਪਰ ਸਾਡੇ ਪ੍ਰਚਾਰਕਾਂ ਦੇ ਵੱਲੋਂ ਗਲੋਬਲ ਪੱਧਰ 'ਤੇ ਇਸ ਦਾ ਇਸ ਤਰੀਕੇ ਦੇ ਨਾਲ ਕਦੇ ਪ੍ਰਚਾਰ ਕੀਤਾ ਹੀ ਨਹੀਂ ਗਿਆ ਕਿ ਲੋਕ ਉਲਝਣਾਂ ਦੇ ਵਿੱਚ ਫਸਣ ਦੀ ਬਜਾਏ ਆਪਣੀ ਜ਼ਿੰਦਗੀ ਨੂੰ ਸੌਖੇ ਤਰੀਕੇ ਦੇ ਨਾਲ ਸੁਲਝਾ ਸਕਣ। ਇਸ ਗੱਲ 'ਤੇ ਜ਼ੋਰ ਦਿੱਤਾ ਜਾ ਰਿਹਾ ਕਿ ਸਿੱਖਾਂ ਨੂੰ ਸਿੱਖੀ ਧਾਰਨ ਕਰਨੀ ਚਾਹੀਦੀ ਆ, ਪਰ ਅਸੀਂ ਆਪ ਕਿਸ ਥਾਂ 'ਤੇ ਖੜ੍ਹੇ ਹਾਂ, ਸਾਨੂੰ ਪਹਿਲਾਂ ਇਹ ਸੋਚਣ ਦੀ ਜ਼ਰੂਰਤ ਪੈਣੀ ਆ।
ਪਰ ਇਹ ਇੱਥੇ ਤੱਕ ਅਸੀਂ ਤਾਂ ਹੀ ਪਹੁੰਚ ਸਕਦੇ ਹਾਂ ਜੇ ਸਾਡੇ ਮਨ ਦਾ ਜਿਹੜਾ ਲੈਵਲ ਆ ਉਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਝਣ ਤੱਕ ਯੋਗ ਬਣ ਸਕੇਗਾ ਅਤੇ ਇਹਦੇ ਲਈ ਸਾਨੂੰ ਸਿੱਖੀ ਦੇ ਸਿਧਾਂਤਾਂ ਦਾ ਪ੍ਰਚਾਰ ਇਸ ਤਰੀਕੇ ਨਾਲ ਕਰਨਾ ਹੋਵੇਗਾ ਕਿ ਲੋਕ ਨੇ ਜਿਹੜੇ ਆਸਾਨ ਭਾਸ਼ਾ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਿਧਾਂਤਾਂ ਨੂੰ ਸਮਝ ਸਕਣ।
ਸਾਨੂੰ ਇਹ ਜ਼ਰੂਰਤ ਆ ਗਈ ਕਿ ਅਸੀਂ ਇਹ ਸੋਚੀਏ ਕਿ ਸਾਨੂੰ ਸਿੱਖੀ ਦਾ ਪ੍ਰਚਾਰ ਕਰਨਾ ਕਿਸ ਤਰੀਕੇ ਨਾਲ ਚਾਹੀਦਾ ਗਾ।
ਪਰ ਅਫਸੋਸ ਦੀ ਗੱਲ ਇਹ ਆ ਕਿ ਸਿੱਖ ਪ੍ਰਚਾਰਕਾਂ ਦੇ ਵੱਲੋਂ ਕਦੇ ਇੰਨੇ ਵੱਡੇ ਉਪਰਾਲੇ ਕੀਤੇ ਹੀ ਨਹੀਂ ਗਏ। ਸਮਾਗਮ ਕੀਤੇ ਜਾਂਦੇ ਨੇ ਤਾਂ ਉੱਥੇ ਸਿਰਫ ਸਿੱਖ ਬਣੋ ਦੇ ਨਾਅਰੇ 'ਤੇ ਹੀ ਜ਼ੋਰ ਦਿੱਤਾ ਜਾਂਦਾ ਗਾ। ਸਿੱਖੀ ਦੇ ਅਸਲ ਸਿਧਾਂਤ ਕੀ ਨੇ, ਸਿੱਖ ਗੁਰੂਆਂ ਦੇ ਉਪਦੇਸ਼ ਕੀ ਨੇ, ਉਹ ਕਦੇ ਸਮਝਾਉਣ ਦੀ ਕੋਸ਼ਿਸ਼ ਕੀਤੀ ਹੀ ਨਹੀਂ ਗਈ। ਦੁਨੀਆ ਭਰ ਦੇ ਵਿੱਚ ਵੀ ਜਦੋਂ ਕੋਈ ਇਨਸਾਨ ਭੁੱਖਾ ਮਰ ਰਿਹਾ ਹੋਵੇ ਤਾਂ ਉਹਨੂੰ ਕਿਤੋਂ ਖਾਣ ਨੂੰ ਭੋਜਨ ਨਾ ਮਿਲੇ, ਤਾਂ ਹਰ ਇੱਕ ਇਨਸਾਨ ਦੇ ਵੱਲੋਂ ਉਹਨੂੰ ਸਲਾਹ ਦਿੱਤੀ ਜਾਂਦੀ ਆ ਕਿ ਜੇਕਰ ਪੇਟ ਭਰਨਾ ਤਾਂ ਸਿੱਖ ਗੁਰਦੁਆਰਾ ਸਾਹਿਬ ਦੇ ਦਰ 'ਤੇ ਜਾਓ, ਤੁਹਾਨੂੰ ਉੱਥੋਂ ਖਾਲੀ ਨਹੀਂ ਮੁੜਨਾ ਪਵੇਗਾ। ਕਿਉਂਕਿ ਹਰ ਇੱਕ ਇਹ ਜਾਣਦਾ ਇਨਸਾਨ ਕਿ ਸਿੱਖ ਗੁਰੂ ਘਰਾਂ ਦੇ ਵਿੱਚ ਹਰ ਇਨਸਾਨ ਨੂੰ ਬਿਨਾਂ ਕਿਸੇ ਭੇਦਭਾਵ ਦੇ ਪੇਟ ਭਰਨ ਨੂੰ ਭੋਜਨ ਦਿੱਤਾ ਜਾਂਦਾ। ਪਰ ਸਾਡੇ ਬਾਕੀ ਦੇ ਸਿਧਾਂਤਾਂ ਦੀ ਗੱਲ ਕੀ ਆ, ਉਹ ਪਿੱਛੇ ਕਿਉਂ ਨੇ? ਕੀ ਜੇਕਰ ਉਹਨਾਂ ਸਾਰੇ ਸਿਧਾਂਤਾਂ ਦਾ ਪ੍ਰਚਾਰ ਸਹੀ ਤਰੀਕੇ ਨਾਲ ਕੀਤਾ ਜਾਵੇਗਾ ਤਾਂ ਕੀ ਸੰਸਾਰ ਦੇ ਵਿੱਚ ਸ਼ਾਂਤੀ ਨਹੀਂ ਆਊਗੀ? ਕੀ ਲੋਕਾਂ ਦੇ ਮਨ ਦੇ ਜਿਹੜੇ ਰੋਗ ਨੇਗੇ ਉਹ ਖਤਮ ਨਹੀਂ ਹੋਣਗੇ? ਉਹਨਾਂ ਨੂੰ ਮਨ ਤੋਂ ਸ਼ਾਂਤੀ ਨਹੀਂ ਮਿਲੂਗੀ? ਜਿਹੜੇ ਲੋਕ ਧਰਮ ਤੋਂ ਦੂਰ ਹੋ ਰਹੇ ਨੇ, ਪਰਮਾਤਮਾ ਦੇ ਨਾਮ ਤੋਂ ਦੂਰ ਹੋ ਰਹੇ ਨੇ, ਜਦੋਂ ਉਹਨਾਂ ਦੇ ਮਨ ਦੇ ਵਿੱਚ ਇਹ ਚਾਨਣ ਹੋਊਗਾ, ਉਹਨਾਂ ਦੇ ਮਨ ਦਾ ਹਨੇਰਾ ਦੂਰ ਹੋ ਜਾਊਗਾ, ਤਾਂ ਇਹ ਹਨੇਰਾ ਦੂਰ ਹੋਣ ਦੇ ਨਾਲ ਹੀ ਕੀ ਉਹ ਆਪਣੇ ਪਰਮਾਤਮਾ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਮ ਦੇ ਨਾਲ ਨਹੀਂ ਜੁੜਨਗੇ?
ਦੂਰ ਦੁਰੇਡੇ ਵਸਦੇ ਹੋਏ ਅੰਗਰੇਜ਼ਾਂ ਨੇ ਵੀ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਰ ਨੂੰ ਸਮਝਿਆ ਤਾਂ ਉਹਨਾਂ ਨੇ ਅੰਗਰੇਜ਼ੀ ਦੇ ਵਿੱਚ ਟਰਾਂਸਲੇਟ ਕਰਕੇ ਇਹਦੀ ਵਿਆਖਿਆ ਨੂੰ ਪੜ੍ਹਨ ਦੀ ਤੇ ਸਮਝਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਦਾ ਇਹੀ ਕਹਿਣਾ ਗਾ ਕਿ ਪੂਰੀ ਦੁਨੀਆ ਦੇ ਵਿੱਚ ਜੇਕਰ ਕੋਈ ਇਨਸਾਨ ਮਨ ਦੀ ਸ਼ਾਂਤੀ ਚਾਹੁੰਦਾ ਗਾ ਤਾਂ ਉਹਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਹਾਰਾ ਲੈਣਾ ਚਾਹੀਦਾ, ਉਹਦੀ ਬਾਣੀ ਪੜ੍ਹਨੀ ਚਾਹੀਦੀ ਹੈ।
ਜੇ ਪੂਰੀ ਦੁਨੀਆ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਚਾਰ ਸਹੀ ਤਰੀਕੇ ਨਾਲ ਪਹੁੰਚ ਜਾਵੇ ਤਾਂ ਦੁਬਾਰਾ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਵਰਗਾ ਰਾਜ ਕਿਉਂ ਨਹੀਂ ਆਊ ਆਊਗਾ ਅਤੇ ਇਹੋ ਜਿਹਾ ਰਾਜ ਹਰ ਕੋਈ ਇਨਸਾਨ ਕਿਉਂ ਨਹੀਂ ਚਾਹੂਗਾ ਕਿ ਉਹਦੇ ਮਨ ਨੂੰ ਸ਼ਾਂਤੀ ਵੀ ਮਿਲੇ, ਉਹਦੀਆਂ ਲੋੜਾਂ ਵੀ ਪੂਰੀਆਂ ਹੋਣ।
ਫਿਰ ਅਸੀਂ ਆਪਣੇ ਪਿਤਾ ਦੀ ਬਖਸ਼ੀ ਹੋਈ ਇਸ ਜੋ ਅਣਮੁੱਲੀ ਦਾਤ ਆ, ਉਹ ਤੋਂ ਵਾਂਝੇ ਕਿਉਂ ਬੈਠੇ ਹਾਂ? ਧੰਨ ਧੰਨ ਸ਼੍ਰੀ guru gobind singh ji ਨੇ ਸਾਨੂੰ ਇੰਨਾ ਵੱਡਾ ਖਜ਼ਾਨਾ ਬਖਸ਼ਿਆ, ਅਸੀਂ ਕਿਉਂ ਉਹਦੇ ਆਪ ਲੜ ਨਹੀਂ ਲੱਗ ਰਹੇ ਤੇ ਨਾ ਹੀ ਉਹਦਾ ਪ੍ਰਚਾਰ ਇਸ ਤਰੀਕੇ ਨਾਲ ਕਰ ਰਹੇ ਹਾਂ ਕਿ ਦੂਸਰੇ ਲੋਕਾਂ ਨੂੰ ਵੀ ਇਸ ਦੇ ਬਹੁਮੁੱਲੇ ਖਜ਼ਾਨੇ ਦੇ ਬਾਰੇ ਜਾਣੂ ਹੋ ਸਕਣ ਅਤੇ ਉਹ ਵੀ ਇਹਦੇ ਲੜ ਲੱਗਣ, ਇੱਥੋਂ ਜਾਣਕਾਰੀ ਲੈ ਕੇ ਉਹ ਆਪਦਾ ਜੀਵਨ ਸੁਚੱਜੇ ਢੰਗ ਦੇ ਨਾਲ ਜਿਉਂ ਸਕਣ। ਜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉਪਦੇਸ਼ ਨੂੰ, ਸਿਧਾਂਤਾਂ ਨੂੰ ਸਹੀ ਤਰੀਕੇ ਦੇ ਨਾਲ ਘਰ ਘਰ ਪਹੁੰਚਾਇਆ ਜਾਵੇ ਤਾਂ ਫਿਰ ਕਿਉਂ ਨਹੀਂ ਲੋਕਾਂ ਦੇ ਮਨਾਂ ਦੇ ਵਿੱਚੋਂ ਹਨੇਰਾ ਦੂਰ ਹੋਵੇਗਾ? ਜਾਤ ਪਾਤ ਧਰਮ ਦੇ ਨਾਂ 'ਤੇ ਜੋ ਜ਼ੁਲਮ ਹੋ ਰਹੇ ਨੇ, ਉਹ ਖਤਮ ਕਿਉਂ ਨਹੀਂ ਹੋਣਗੇ? ਜੋ ਅੱਤਿਆਚਾਰ ਕੀਤੇ ਜਾਣਗੇ, ਕੀ ਉਹਨਾਂ ਨੂੰ ਠੱਲ੍ਹ ਨਹੀਂ ਪਵੇਗੀ? ਕੀ ਜੋ ਲੋਕ ਇੰਨੇ ਦੁਖੀ ਨੇਗੇ, ਮਾਨਸਿਕ ਰੋਗੀ ਹੋ ਚੁੱਕੇ ਨੇ, ਕੀ ਉਹਨਾਂ ਦੇ ਮਨ ਨੂੰ ਸ਼ਾਂਤੀ ਨਹੀਂ ਮਿਲੇਗੀ? ਜਦੋਂ ਉਹ ਪਰਮਾਤਮਾ ਦੇ ਨਾਮ ਦੇ ਨਾਲ ਜੁੜਨਗੇ, ਉਹਨਾਂ ਦੇ ਮਨ ਦੇ ਹਨੇਰੇ ਦੂਰ ਹੋਣਗੇ, ਉਹਨਾਂ ਨੂੰ ਜ਼ਿੰਦਗੀ ਜਿਉਣ ਦੀ ਜਾਂਚ ਆਵੇਗੀ, ਤਾਂ ਉਹਨਾਂ ਦੀ ਸਮੱਸਿਆਵਾਂ ਨੂੰ ਹੱਲ ਕਰਨ ਦਾ ਵੀ ਉਹਨਾਂ ਨੂੰ ਆਪਣੇ ਆਪ ਰਾਹ ਮਿਲ ਜਾਏਗਾ। ਅਤੇ ਤਾਂ ਹੀ ਸੰਭਵ ਹੋ ਸਕਦਾ ਜੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਹੀ ਤਰੀਕੇ ਦੇ ਨਾਲ ਪ੍ਰਚਾਰ ਕੀਤਾ ਜਾਵੇਗਾ। ਸਿਰਫ ਧਰਮ ਦੀ ਆੜ ਦੇ ਵਿੱਚ ਜਾਂ ਸਿੱਖੀ ਦੀ ਆੜ।